ਇਹ ਦਿੱਲੀ ਵਡੋਦਰਾ ਮੁੰਬਈ ਐਕਸਪ੍ਰੈਸਵੇ ਹੈ, 120 ਦੀ ਸਪੀਡ ਹੈ ਤੇ ਬੈਂਸ ਸਾਹਿਬ ਮੇਰੇ ਨਾਲ ਬੈਠੇ ਆ ਤੇ ਨਾਲ ਮੇਰੇ ਟੋਨੀ ਜੀ ਵੀਰ। ਲੜਦੇ, ਝਗੜਦੇ, ਭਿੜਦੇ। ਅਸੀਂ ਘਰ ਵਾਲੀਆਂ ਸਾਡੇ ਨਾਲ ਜ਼ਿਆਦਾ ਲੜਦੇ ਕਿ ਮੇਰੇ ਨਾਲ ਜ਼ਿਆਦਾ ਲੜਦੇ? ਇੱਕ ਸਵਾਲ ਦਾ ਜਵਾਬ ਦੱਸੋ ਬੈਂਸ ਸਾਹਿਬ, ਦੱਸੋ।
ਤੁਹਾਡੀ ਨਸਲ ਹੀ ਇਹ ਜਿਹੀ ਆ, ਲੜਨ ਬਿਨਾਂ ਗੁਜ਼ਾਰਾ ਹੀ ਨਹੀਂ ਹੋ ਸਕਦਾ।
ਟੋਨੀ ਜੀ, ਘਰ ਵਾਲਿਆਂ ਨਾਲ ਜ਼ਿਆਦਾ ਲੜਦੇ ਕਿ ਮੇਰੇ ਨਾਲ ਜ਼ਿਆਦਾ ਲੜਦੇ?
ਉਹਨਾਂ ਨਾਲ ਹੀ ਹੈ।
ਬਹੁਤ ਹੀ ਖੂਬਸੂਰਤ।
ਲੜਾਈ ਤੋਂ ਬਿਨਾਂ ਸਫ਼ਰ ਦਾ ਸਵਾਦ ਹੀ ਨਹੀਂ ਆਉਂਦਾ ਜੀ।
ਉਹ ਫਿਰ ਅਸੀਂ ਹੱਸਦੇ ਹਾਂ, ਰਾਤ ਲੰਘੇ ਪਤਾ ਨਹੀਂ ਸਵੇਰ ਦਾ, ਹੱਸਦੇ ਆ ਨਹੀਂ, ਲੜਦੇ ਆ। ਬਹੁਤ ਹੀ ਖੂਬਸੂਰਤ ਮੁੰਬਈ ਸੇ।
120 ਦੀ ਸਪੀਡ ਵਾਲਾ ਰੋਡ ਹੈ ਜੀ ਇਹ।
ਹਾਂਜੀ, 120 ਦੀ ਸਪੀਡ ਹੈ, ਬਹੁਤ ਹੀ ਖੂਬਸੂਰਤ ਹੈ।
ਪੰਜਾਬ ਦੀ ਗੱਡੀ 14D ਖੜ੍ਹੀ ਸੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਅਸੀਂ ਉਹ ਇੰਡੀਕੇਟਰ ਕਾਹਦਾ ਜਗਦਾ?
ਕਿਹੜਾ? ਚਾਬੀ ਦਾ।
ਚਾਬੀ ਦਾ। ਤੇ ਖੂਬਸੂਰਤ ਨਜ਼ਾਰੇ, ਬੜੀਆਂ ਡੁਬਈਆਂ ਦੇਖੀਆਂ, ਬੜੇ ਦੇਖ ਲਏ ਘੁੰਮ ਘੁਮਾ ਕੇ। ਜੇ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਮੈਂ ਕੱਲ੍ਹ ਪੜ੍ਹ ਰਿਹਾ ਸੀ ਨਾ, ਲੈ ਵੀ ਦੇਸ਼ ਤੇਰੀ ਕੀ ਸਿਫਤ ਕਰਾਂ ਤੇ ਪੰਜਾਬ ਤੇਰੀ ਕੀ ਸਿਫਤ ਕਰਾਂ। ਦੇਸ਼ ਵੀ ਬਹੁਤ ਖੂਬਸੂਰਤ ਹੈ ਸਾਡਾ। ਵੱਖ-ਵੱਖ ਨਸਲਾਂ, ਵੱਖ-ਵੱਖ, ਗਗਨ ਅਰੋੜਾ ਜੀ ਸਤਿ ਸ਼੍ਰੀ ਅਕਾਲ। ਵੱਖ-ਵੱਖ ਨਸਲਾਂ, ਵੱਖ-ਵੱਖ ਧਰਮਾਂ ਤੇ ਵੱਖ-ਵੱਖ ਰੰਗਾਂ ਦੇ ਲੋਕ। ਇੱਕ ਚੀਜ਼ ਦੀ ਬੈਂਸ ਸਾਹਿਬ ਨੋਟ ਕੀਤੀ ਹੈ?
ਜੀ।
ਲੈ ਵੀ ਜਦੋਂ ਆਪਾਂ ਜੰਮੂ ਕਸ਼ਮੀਰ ਤੋਂ ਇੰਡੀਆ ਵੱਲ, ਮਤਲਬ ਜੰਮੂ ਕਸ਼ਮੀਰ ਤੋਂ ਥੱਲੇ ਉਤਰਨਾ, ਜੰਮੂ ਕਸ਼ਮੀਰ ਦੇ ਲੋਕਾਂ ਦਾ ਰੰਗ ਸਾਰਿਆਂ ਦਾ ਬਹੁਤ ਗੋਰਾ ਹੈ।
ਜੀ।
ਤੇ ਜਿਵੇਂ ਜਿਵੇਂ ਥੱਲੇ ਆਪਣਾ ਥੋੜ੍ਹਾ ਕਣਕ ਪੀਨਾ ਆ ਜਾਂਦਾ ਹੈ, ਤੇ ਥੋੜ੍ਹਾ ਮਹਾਰਾਸ਼ਟਰ, ਥੋੜ੍ਹਾ ਜਿਹਾ ਮਤਲਬ ਰਾਜਸਥਾਨ, ਮਹਾਰਾਸ਼ਟਰ ਥੋੜ੍ਹਾ ਪੱਕਾ ਹੋ ਜਾਂਦਾ ਹੈ।
ਹਾਂ। ਹਾਂ।
ਤੇ ਉਹ ਥੋੜ੍ਹਾ ਥੱਲੇ ਤੁਰੇ ਜਾਓ, ਜਿਵੇਂ ਜਿਵੇਂ ਗਰਮੀ ਵਧੀ ਜਾਂਦੀ ਹੈ, ਤਿਵੇਂ ਤਿਵੇਂ ਰੰਗਾਂ 'ਚ ਤੇ ਫਸਲਾਂ 'ਚ ਤੇ ਨਸਲਾਂ 'ਚ, ਫਸਲਾਂ ਤੇ ਨਸਲਾਂ ਦੇ ਵਿੱਚ ਸੂਰਜ ਦੀ ਗਰਮੀ ਨਾਲ ਪਰਿਵਰਤਨ ਹੁੰਦਾ ਰਹਿੰਦਾ ਹੈ।
ਹਾਈਵੇ ਇੱਕ ਸਾਈਡ ਇੱਕ ਸਾਈਡ ਫੋਰ ਲੇਨ ਆ, ਦੋ ਸਾਈਡ ਏਟ ਲੇਨ।
ਫੋਰ ਲੇਨ ਹੈ। ਹਾਂ, ਇਹ ਵੀ ਆਪਾਂ ਘੱਟ ਹੀ ਹਾਈਵੇ ਦੇਖੇ ਆ ਜਿਹੜੇ ਫੋਰ ਲੇਨ ਹੋਣ ਇੰਡੀਆ ਦੇ ਵਿੱਚ, ਇੰਨੇ ਲੰਮੇ ਤੇ ਸੋਹਣੇ ਹਾਈਵੇ।
ਔਰ ਇੱਕ ਹੋਰ ਮੈਂ ਦੱਸਾਂ ਜੀ।
ਹਾਂਜੀ, ਹਾਂਜੀ, ਦੱਸੋ।
ਜਿਹਨੇ ਹੁਣ ਫਤਿਹਗੜ੍ਹੋਂ ਚੱਲਣਾ ਜਾਂ ਪੰਜਾਬ ਤੋਂ ਚੱਲਣਾ, ਗੁੜਗਾਉਂ ਤੋਂ ਮਾਨੇਸਰ ਵਾਲਾ ਆਊਟਰ ਲਿੰਕ ਰੋਡ ਲੈ ਲਓ ਤੇ ਗੁੜਗਾਉਂ ਤੋਂ ਹੀ ਇਹ ਬੰਬੇ ਐਕਸਪ੍ਰੈਸ ਵੇ।
ਖੇਤੀ ਕਰਨੀ ਮੂੰਹ ਜਾਮੇ ਨਾਲ।
ਖਰਬੂਜੇ ਵਗੈਰਾ ਲਾਏ।
ਖਰਬੂਜੇ ਵਗੈਰਾ, ਹਾਂਜੀ, ਹਾਂਜੀ। ਤੇ
ਇੱਕ ਹੋਰ ਮੋਬਾਈਲ ਬਹੁਤ ਬੰਦ ਕਰ, ਮੇਰੇ ਵਾਲਾ ਮੋਬਾਈਲ ਬੰਦ ਕਰ।
ਕਿਵੇਂ? ਇਹਨੂੰ ਬੰਦ ਕਰ ਦਾਂ?
ਹਾਂ।
ਠੀਕ ਹੈ ਜੀ, ਵੈਸੇ ਹੁਣ।